ਵੀਡੀਓ ਬਣਾਈ ਹੈ ਵਟਸਐਪ ਤੇ ਕਿ ਫੇਸਬੁੱਕ ਤੇ? ਫੇਸਬੁੱਕ ਤੇ। ਸਾਰਿਆਂ ਨੂੰ ਜਾਂਦੀ ਹੋਊਗੀ।
ਹਾਂ, ਲਾਈਵ ਚੱਲਦਾ, ਲਾਈਵ।
ਬਾਈ ਸਾਰੇ ਆਪਦੀਆਂ ਥਾਵਾਂ ਤੇ ਬਹਿ ਜਾਓ। ਬਾਈ ਅਨਮੋਲ, ਮੈਚ ਕਰਾਈਏ ਸਟਾਰਟ। ਬਾਈ ਉਦੇ ਆ ਜੀ। ਬਾਈ ਸਾਰੇ ਆਪਦੀਆਂ ਥਾਵਾਂ ਤੇ ਬਹਿ ਜਾਓ। ਬਾਈ ਅਨਮੋਲ ਤੇ ਸੁਖਮਨ, ਮੈਚ ਸ਼ੁਰੂ ਕਰਾ ਦਿਓ। ਬਾਈ ਜਾਦੂ।
ਤੇਰਾ ਮਾਈਂਡ ਤੇ ਉਹਦਾ ਮਾਈਂਡ ਇੱਕੋ ਹੋਵੇ।
ਖੁਸ਼ਮਨ। ਬਾਈ ਪਿੰਦਰ ਬਰਾੜ ਤੇ ਗੁਰਨੂਰ ਬਰਾੜ ਨੇ ਬਈ ਲੰਗਰ ਦੀ ਬਹੁਤ ਸੇਵਾ ਕੀਤੀ ਆ, ਉਦੋਂ ਦੇ ਉੱਥੇ ਹੀ ਡਿਊਟੀ ਨਿਭਾਈ ਜਾਂਦੇ ਆ। ਬਹੁਤ ਬਹੁਤ ਧੰਨਵਾਦ ਬਾਈ ਪਿੰਦਰ ਬਰਾੜ ਤੇ ਗੁਰਨੂਰ ਬਰਾੜ ਦਾ ਜੀ। ਇਸ ਤੋਂ ਅਗਲਾ ਮੈਚ ਅਨਮੋਲ ਤੇ ਪੰਮਾ ਤੇ ਹਰਮਨ ਤੇ ਆਕਾਸ਼ ਦਾ ਬਈ।
ਬਾਈ ਅਨਮੋਲ, ਮੈਚ ਸ਼ੁਰੂ ਕਰਾ। ਪ੍ਰਿੰਸ, ਮੈਚ ਸ਼ੁਰੂ ਕਰੋ। ਬਾਈ, ਸਾਰੇ ਆਪਦੀਆਂ ਥਾਵਾਂ ਤੇ ਬਹਿ ਜਾਓ। ਅਨਮੋਲ ਤੇ ਪੰਮਾ ਇਸ ਮੈਚ ਦੇ ਰੈਫਰੀ ਆ। ਪਿਛਲੀ ਵਾਰ ਦੇ ਜੇਤੂ ਆ ਦੋਵੇਂ ਬਈ ਓਏ। ਜੱਗਾ ਤੇ ਪ੍ਰਿੰਸ ਕਹਿੰਦੇ ਬਹੁਤ ਸੋਹਣਾ ਖੇਡਦੇ ਆ ਮੁੰਡੇ। ਪਿਛਲੀ ਵਾਰ ਫਾਈਨਲ ਵਿੱਚ ਹਾਰੇ ਸੀ ਦੋਵੇਂ। ਅਰਮਾਨ ਤੇ ਖੁਸ਼ਮਨ ਵੱਲੋਂ ਜਗਬੀਰ ਦੀ ਹਰ ਸ਼ਾਟ ਤੇ 100 ਰੁਪਿਆ। ਤਾੜੀਆਂ ਜੀ। ਅਰਮਾਨ ਬਰਾੜ ਤੇ ਖੁਸ਼ਮਨ ਵੱਲੋਂ ਜਗਬੀਰ ਦੀ ਹਰ ਸ਼ਾਟ ਤੇ 100 ਰੁਪਿਆ। 3-0, 4-0। ਠੀਕ ਆ ਯਾਰ ਪ੍ਰਿੰਸ, ਹੁਣ ਖੁੱਲਿਆ ਸਰੀਰ ਪ੍ਰਿੰਸ ਦਾ। 2-4। ਬਈ ਰੈਫਰੀ ਤੋਂ ਬਿਨਾਂ ਬਾਕੀ ਸਾਰੇ ਬਹਿ ਜਾਓ। ਜੱਗੇ ਦਾ ਡਰਾਵਾ ਵੀ ਬੜਾ। 3-5। Prince Sandhu.
ਵਾਹ ਪ੍ਰਿੰਸ। 7-3।
ਕੀ ਪੁਆਇੰਟ ਆ ਬਈ? ਸਾਡੇ ਜੱਗੇ ਦੇ ਕਿੰਨੇ ਆ? ਜਾ, 9-3। ਪੁਆਇੰਟ ਉਦੇ ਦੀ ਟੀਮ ਦਾ। 10-3, 10-3। ਪ੍ਰਿੰਸ, ਉਦੇ, ਜੱਗਾ ਨਹੀਂ।
ਹਾਂਜੀ ਹਾਂਜੀ, ਹੋ ਜਾਏਗੀ ਐਂਟਰੀ ਵੀਰੇ।
ਜੱਗਾ ਪਤਾ ਨਹੀਂ ਕਿਹੜੀ ਗੇਮ 'ਚ ਕਾਮਯਾਬ ਹੋਊਗਾ, ਸੋਚ ਤੋਂ ਬਾਹਰ ਹੈ। ਮੈਨੂੰ ਲੱਗਦਾ ਕਬੱਡੀ ਰਹਿ ਗਈ ਆ ਹੁਣ।
ਵੀਰੇ, ਪੁੱਛ ਕੇ ਦੱਸਦਾ ਮੈਂ।
ਮੇਰਾ ਇਰਾਦਾ ਵੀ ਹੈ ਇਹਨੂੰ ਕਬੱਡੀ 'ਚ ਪਾ ਦੇਈਏ। ਪ੍ਰਿੰਸ ਵੀ ਬਾਈ ਖੱਬੂ, ਆਪਾਂ ਨੂੰ ਵਾਲੀਬਾਲ ਠੀਕ ਆ ਮੇਰੇ ਮੁਤਾਬਕ।
ਕਿਹੜਾ ਪਿੰਡ ਆ?
ਸ਼ਾਟ ਮਾਰੀ ਸੀ ਜੱਗੇ ਨੇ, ਪਰ ਸੀਰੀਅਸ ਹੋ ਕੇ ਖੇਡੋ। ਪਿਛਲਾ ਮੈਚ ਬਹੁਤ ਵਧੀਆ ਰਿਹਾ, ਆਹ ਮੈਚ ਜਿਹੜਾ ਹੈ ਫੋਕਾ ਫੋਕਾ ਜਿਹਾ ਲੱਗ ਰਿਹਾ।
ਵੀਰੇ, ਕਿਹੜਾ ਪਿੰਡ ਆ?
ਕਿੰਨੇ ਪੁਆਇੰਟ ਆ ਬਾਈ?
ਕਮੈਂਟ ਕਰਕੇ ਦੱਸੋ ਵੀਰੇ, ਫਿਰ ਪੁੱਛ ਕੇ ਦੱਸ ਦਿੰਦਾ।
ਕਿਸਾਨ ਯੂਨੀਅਨ ਪ੍ਰਧਾਨ। ਸਾਡੇ ਦਰਮਿਆਨ ਹਰਚਰਨ ਸਿੰਘ ਬਰਾੜ ਪਹੁੰਚ ਚੁੱਕੇ ਨੇ, ਕਿਸਾਨ ਯੂਨੀਅਨ ਪ੍ਰਧਾਨ ਜਥੇਬੰਦੀ ਲੱਖੇਵਾਲੀ। ਉਹਨਾਂ ਦਾ ਸਵਾਗਤ ਕਰਦੇ ਹਾਂ। ਇੱਥੇ ਜਿਹੜਾ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਪਹੁੰਚੇ ਨੇ ਹਰਚਰਨ ਸਿੰਘ ਲੱਖੇਵਾਲੀ, ਕਿਸਾਨ ਯੂਨੀਅਨ ਨੇਤਾ।
ਜੱਗੇ, ਇਧਰਲੇ ਰਾਊਂਡ ਚੋਂ ਊਂ ਤਾਂ ਚਾਰ ਨਹੀਂ। ਅੱਛਾ, ਅੱਛਾ, ਠੀਕ, ਅੱਛਾ, 1-1। ਪੁਆਇੰਟ ਉਦੇ ਦੀ ਟੀਮ, ਉਦੇ ਦੀ ਟੀਮ ਦੇ ਖਾਤੇ। ਪ੍ਰਿੰਸ, 3 ਪੁਆਇੰਟ। ਬਹੁਤ ਹੀ ਖਰਾਬ ਪ੍ਰਦਰਸ਼ਨ ਪ੍ਰਿੰਸ ਦਾ ਤੇ ਜੱਗੇ ਦਾ। ਥੱਲੇ ਨਹੀਂ ਮਾਰਨੀ, ਨੈਟ ਉੱਪਰ ਹੈ। ਇੱਕ ਅੱਧੀ ਟਿਊਬ ਹੋਰ ਲਾ ਦਿੰਨੇ ਆ। ਪ੍ਰਿੰਸ ਸ਼ਾਟ ਹੀ ਨਹੀਂ ਮਾਰ ਰਹੇ, ਪਤਾ ਨਹੀਂ ਕੀ ਗੱਲ ਹੈ। ਬਣਾ ਬਣਾ ਕੇ ਦੇਈ ਜਾਂਦਾ ਪਤੰਦਰ। ਚੱਲ ਠੀਕ ਆ, ਸ਼ਾਟ ਤਾਂ ਮਾਰੀ ਨਾ, ਭਾਵੇਂ ਨੈਟ 'ਚ ਵੱਜਦੀ ਤੇ ਵੱਜੀ ਜਾਵੇ।
ਬਾਈ ਜਾਦੂ ਵੱਲੋਂ ਕਮੇਟੀ ਨੂੰ 500 ਰੁਪਈਆ। ਬਹੁਤ ਬਹੁਤ ਧੰਨਵਾਦ ਬਾਈ ਜਾਦੂ ਦਾ। ਬਾਈ ਤਾੜੀਆਂ ਬਾਈ ਜਾਦੂ ਦੇ ਨਾਂ ਤੇ।
ਹਰਚਰਨ ਸਿੰਘ ਬਰਾੜ, ਜਿਨ੍ਹਾਂ ਨੇ 1100 ਦਾ ਸਨਮਾਨ ਮਾਨ ਕੀਤਾ ਹੈ ਨੌਜਵਾਨਾਂ ਦਾ। ਕਿਸਾਨ ਯੂਨੀਅਨ ਨੇਤਾ ਉਗਰਾਹਾਂ, ਜਥੇਬੰਦੀ ਉਗਰਾਹਾਂ। ਦਿੱਲੀ ਧਰਨੇ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਰਿਹਾ ਹੈ ਹਰਚਰਨ ਸਿੰਘ ਦਾ। ਮੈਨੂੰ ਲੱਗਦਾ ਸਮਾਪਤੀ ਹੋ ਗਈ।
ਪੁਆਇੰਟ ਦੱਸੀਂ ਯਾਰ ਅਨਮੋਲ।
ਅਨਮੋਲ ਰੈਫਰੀ, ਪੁਆਇੰਟ, ਪੁਆਇੰਟ। 6-3। ਪ੍ਰਿੰਸ ਨੇ ਸ਼ਾਟ ਮਾਰੀ ਆ ਬਈ, ਇੱਕ ਹੋਰ ਸ਼ਾਟ, ਲੇਕਿਨ ਨਹੀਂ।
ਕੋਈ ਨਾ ਪ੍ਰਿੰਸ।
7-3। ਚਿੜੀ ਚੈੱਕ ਕਰ ਰਹੇ ਆ ਚਿੜੀ ਦੇ। ਠੀਕ ਹੈ, ਪ੍ਰਿੰਸ ਦਾ ਜਿਹੜਾ ਆਬਜੈਕਸ਼ਨ ਸੀ ਸਹੀ ਹੈ, ਨੋ ਬਾਲ। ਫਿਰ ਤੋਂ ਗੇਮ ਜਿਹੜੀ ਹੈ ਸਟਾਰਟ ਹੈ। ਜੱਗਾ, ਪ੍ਰਿੰਸ, ਨਹੀਂ। ਅੱਜ ਸ਼ਾਟਾਂ ਜਿਹੜੀਆਂ ਅੱਧ ਵਿਚਾਲੇ ਅੜੀ ਜਾਂਦੀਆਂ, ਪਾਰ ਨਹੀਂ ਜਾ ਰਹੀਆਂ। 8-3 ਦਾ ਮੁਕਾਬਲਾ। ਪ੍ਰਿੰਸ ਪੁਆਇੰਟ ਲੈਣਾ ਚਾਹੁੰਦੇ ਆ, ਪਰ ਨਹੀਂ। 9-3। ਜੱਗਾ।
ਹਾਂ, ਠੀਕ ਹੈ। ਪ੍ਰਿੰਸ ਪੁਆਇੰਟ ਲੈ ਲਿਆ ਬਈ, ਤਾੜੀਆਂ। ਪ੍ਰਿੰਸ ਤੇ ਜੱਗੇ ਨੇ ਪੁਆਇੰਟ ਲੈ ਲਏ ਬਈ। ਸਕੋਰ ਦੱਸੋ ਬਈ। 5-9 ਦਾ ਮੁਕਾਬਲਾ ਬਈ। ਹੈਂ? 4 ਆ ਬਈ, ਸੌਰੀ। ਇਹ ਦੂਜਾ ਸੈੱਟ ਆ। ਠੀਕ ਹੈ। ਪ੍ਰਿੰਸ ਦੇ ਡੈਡੀ ਵੱਲੋਂ ਇੱਕ ਅਨਾਉਂਸਮੈਂਟ ਹੋਈ ਹੈ, ਜੇ ਜੱਗਾ ਤੇ ਪ੍ਰਿੰਸ ਮੈਚ ਜਿੱਤਦੇ ਆ ਤੇ 5-500 ਦਾ ਇਨਾਮ ਹੈ। ਜੇ ਪਹਿਲਾਂ, ਮੈਂ ਕਹਿੰਦਾ ਦੇਰੀ ਹੋ ਚੁੱਕੀ ਹੈ, ਹੁਣ ਇਹ ਜਿੱਤਦੇ ਨਹੀਂ। ਇਹ ਪਹਿਲਾਂ ਰੱਖਣਾ ਸੀ ਇਨਾਮ। ਆਹ ਵੇ ਤੰਤ ਹੀ ਛੱਡ ਗਏ। ਪਹਿਲਾਂ ਸਰੀਰ ਉੱਡਣੇ ਸੀ ਜੇ ਪਹਿਲਾਂ ਕਹਿ ਦਿੰਦੇ 5-500। ਲੇਟ ਜਿਹੜੀ ਰਾਸ਼ੀ ਅਨਾਉਂਸ ਕੀਤੀ ਗਈ ਹੈ। 12 ਪੁਆਇੰਟ ਹੋ ਚੁੱਕੇ ਆ ਉਦੇ ਦੀ ਟੀਮ ਦੇ। ਹਾਂ, ਆਹ ਤਾਂ ਬਣਾ ਕੇ ਹੀ ਦੇਤੀ ਸੀ ਬਾਈ ਵੀ ਠੋਕ ਮੇਰੇ ਖੁੱਚਾਂ 'ਚ। ਜੱਗਾ। ਜੱਗਾ ਕੋਸ਼ਿਸ਼ ਕਰਦਾ ਹੋਇਆ। ਨਹੀਂ। ਗੇਮ। ਕਿਹੜਾ? ਅੱਛਾ, ਜੱਗੇ ਤੇ ਪ੍ਰੈਸ਼ਰ ਇਧਰੋਂ ਬਈ ਪੈ ਗਿਆ ਸੱਜੇ ਪਾਸੋਂ, ਸਾਡਾ ਸਮਨ ਆਇਆ ਖੜਾ, ਇਹਦਾ ਚਾਚਾ। ਹਾਂ, ਇਹਦਾ ਨਾਂ ਦਰਅਸਲ ਜਗਸੀਰ ਸੀ, ਜਦੋਂ ਇਹਦਾ ਜਨਮ ਹੋਇਆ ਜੱਗ ਵਿੱਚ ਸੀਰ ਪਿਆ ਸੀ। ਹੌਲੀ ਹੌਲੀ ਫਿਰ ਅਸੀਂ ਇਹਨੂੰ ਵੀਰ ਬਣਾਤਾ, ਹੁਣ ਜਗਬੀਰ ਹੈ। ਦਾਦੀ ਦਾ ਪਿਆਰਾ ਨਾਂ ਸਾਡਾ ਜਗਬੀਰ। ਬਹੁਤ ਮਸ਼ਹੂਰੀ ਮਿਲੀ ਹੈ ਇਸ ਨਾਂ ਨਾਲ ਇਹਨੂੰ। ਮੈਂ ਕਹਿੰਦਾ ਕਬੱਡੀ 'ਚ ਹੁਣ ਪੈ ਜਾ। ਪ੍ਰਿੰਸ, ਪੁਆਇੰਟ ਪ੍ਰਿੰਸ ਦਾ ਹੈ ਬਈ। Up match.
ਰਜਤ ਮਿੱਢਾ।
ਕਿਹੜਾ? ਇੱਕ ਕਬੱਡੀ ਵਾਲਿਆਂ ਵਾਸਤੇ ਨਵਾਂ ਟੂਰਨਾਮੈਂਟ ਸ਼ੁਰੂ ਹੋਣ ਜਾ ਰਿਹਾ ਹੈ, ਪਿੰਡ ਮਦਰੱਸਾ ਕਬੱਡੀ ਟੂਰਨਾਮੈਂਟ, ਜਿਹਦੇ ਵਿੱਚ ਵੇਟ ਹੋਣਗੇ 40 ਕਿਲੋ, 47 ਕਿਲੋ ਤੇ 55 ਕਿਲੋ। 4 ਜਨਵਰੀ ਤੋਂ ਸਟਾਰਟ ਹੋ ਰਿਹਾ ਇਹ ਟੂਰਨਾਮੈਂਟ ਪਿੰਡ ਮਦਰੱਸਾ।